ਲੋ ਜੀ, ਆਪਾਂ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਕਿ ਸਰਦੀਆਂ ਦਾ ਮੌਸਮ ਜਾਣ ਵਾਲਾ ਤੇ ਗਰਮੀਆਂ ਦਾ ਆਉਣ ਵਾਲਾ ਮੌਸਮ ਹੈ ਤੇ ਆਪਾਂ ਕਿਸ ਤਰ੍ਹਾਂ ਗਰਮ ਚਾਦਰਾਂ, ਬੈੱਡ ਸ਼ੀਟ ਵਗੈਰਾ ਹੋ ਗਏ, ਕੰਬਲ ਹੋ ਗਏ, ਰਜ਼ਾਈਆਂ ਹੋ ਗਏ, ਕਿਸ ਤਰ੍ਹਾਂ ਆਪਾਂ ਇਹਨਾਂ ਨੂੰ, ਜਿਹੜੀ ਵੱਡੀਆਂ ਚੀਜ਼ਾਂ ਨੇ ਇਹ ਵਾਲੀਆਂ, ਇਹਨਾਂ ਨੂੰ ਇਹਨਾਂ ਦੀ ਤਹਿ ਇੰਨੀ ਛੋਟੀ ਕਰਕੇ ਆਪਾਂ ਲਗਾ ਕੇ ਕਿਸ ਤਰ੍ਹਾਂ ਸਟੋਰ ਕਰਕੇ ਰੱਖਣੀ ਹੈ, ਕਿਸ ਤਰ੍ਹਾਂ ਆਪਾਂ ਕਮ ਥੈਂ ਦੇ ਵਿੱਚ ਇਹਨਾਂ ਨੂੰ ਰੱਖਣਾ ਹੈ, ਉਹ ਤੁਹਾਡੇ ਨਾਲ ਸ਼ੇਅਰ ਲੱਗੇ ਕਰਨ। ਇੱਥੇ ਮੈਂ ਤੁਸੀਂ ਦੇਖ ਸਕਦੇ ਹੋ ਇੱਕ ਗਰਮ ਚਾਦਰ ਲਈ ਹੈ, ਇਹਦੀ ਆਪਾਂ ਡਬਲ ਤਹਿ ਲਾ ਲੈਣੀ ਹੈ। ਇਸ ਤਰ੍ਹਾਂ ਡਬਲ ਤਹਿ ਲਾ ਲੈਣੀ। ਇਹਦੇ ਆਪਾਂ ਤੁਹਾਨੂੰ ਦੋ ਤਰ੍ਹਾਂ ਦੇ ਤਰੀਕੇ ਦੱਸਾਂਗੇ। ਇੱਕ ਤਾਂ ਤੁਸੀਂ ਭਲਾ ਘਰ ਦੇ ਬਾਹਰ ਹੀ ਰਹਿਣ ਦਿਓ, ਇੰਨੀ ਸੋਹਣੀ ਚੀਜ਼ ਬਣ ਕੇ ਤਿਆਰ ਕਰਨੀ ਆਪਾਂ ਕਿ ਤੁਸੀਂ ਤੁਹਾਡਾ ਦਿਲ ਨਹੀਂ ਕਰਨਾ ਵੀ ਆਪਾਂ ਇਹਨਾਂ ਨੂੰ ਅੰਦਰ ਰੱਖ ਦਈਏ ਇਹਨੂੰ, ਕਿ ਤੁਸੀਂ ਇੱਦਾਂ ਹੀ ਆਪਾਂ ਸਜਾ ਕੇ ਰੱਖੀਏ, ਹੈ ਨਾ, ਚਾਦਰ ਨੂੰ। ਤੇ ਆਪਾਂ ਇਸ ਤਰ੍ਹਾਂ ਪਹਿਲਾਂ ਡਬਲ ਫੋਲਡ ਕਰ ਲਈ, ਫਿਰ ਇਹਦਾ ਹਾਫ ਹਿੱਸਾ ਸੀਗਾ ਲੰਬਾਈ ਵਾਲੀ ਸਾਈਡ, ਆਪਾਂ ਉਹਨੂੰ ਫੋਲਡ ਕਰ ਲੈਣਾ ਚੰਗੀ ਤਰ੍ਹਾਂ। ਤੇ ਚਲਦੀ ਚਲਦੀ ਵੀਡੀਓ ਲਾਈਕ ਕਰਨਾ ਨਾ ਭੁੱਲਿਓ ਤੇ ਸ਼ੇਅਰ ਵੀ ਕਰਨਾ ਨਾ ਭੁੱਲਿਓ। ਇਸ ਇੱਧਰਲੀ ਸਾਈਡ ਵੀ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਦੋਨੀ ਬੰਨੀ ਆਪਾਂ ਫੋਲਡ ਕਰ ਲਈ ਹੈ। ਤੇ ਫੋਲਡ ਕਰਨ ਤੋਂ ਬਾਅਦ ਜਿਹੜੇ ਇੱਧਰਲੀ ਸਾਈਡ ਹੈ ਇੱਕ ਹਿੱਸਾ ਇਹਦਾ, ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ ਹੈ। ਤੇ ਆਹ ਦੇਖ ਸਕਦੇ, ਮੈਂ ਥੋੜ੍ਹਾ ਜਿਹਾ ਨਾ ਕੈਮਰੇ 'ਚ ਵੀ ਨਾ ਮਤਲਬ ਪੂਰੀ ਨਹੀਂ ਵੀਡੀਓ ਆਉਂਦੀ ਪਈ ਹੈ, ਉਹਦੇ ਵਾਸਤੇ ਸੋਰੀ। ਤੇ ਇਹ ਆਪਾਂ ਇਹਨੂੰ ਇਸ ਤਰ੍ਹਾਂ ਦੇਖ ਸਕਦੇ ਤੁਸੀਂ, ਇਸ ਤਰ੍ਹਾਂ ਆਪਾਂ ਫੋਲਡ ਕਰਦੇ ਕਰਦੇ ਲੈ ਕੇ ਆਉਣਾ ਹੈ। ਫੋਲਡ ਕਰਕੇ ਲੈ ਕੇ ਆ ਕੇ ਆਪਾਂ ਇਹਦੇ ਵਿੱਚ ਇਹਨੂੰ ਇਸ ਤਰ੍ਹਾਂ ਦੇਖੋ, ਜਿਹੜੀ ਤਹਿ ਇਹਨਾਂ ਦੀ ਸਿੰਗਲ ਤਹਿ ਚੱਕ ਕੇ ਆਪਾਂ ਉਹਦੇ ਵਿੱਚ ਪਾ ਦੇਣਾ। ਡਬਲ ਤਹਿ ਨਹੀਂ ਚੱਕਣੀ, ਸਿੰਗਲ ਤਹਿ ਚੱਕਣੀ ਸਾਈਡ ਦੀ। ਇਸ ਤਰ੍ਹਾਂ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਚਾਦਰ ਨੂੰ ਸੈੱਟ ਕਰ ਲੈਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਸਾਡਾ ਫ੍ਰੀ ਕੋਸਟ ਨਾ ਕੁਸ਼ਨ ਬਣ ਕੇ ਤਿਆਰ ਹੋ ਗਿਆ, ਬਿਲਕੁਲ ਕੁਸ਼ਨ ਵਾਲੀ ਸ਼ੇਪ ਦਿੱਤੀ ਹੈ। ਮੈਂ ਤੁਹਾਨੂੰ ਨੇੜੇ ਆ ਕੇ ਵੀ ਥੋੜ੍ਹੀ ਜਿਹੀ ਵੀਡੀਓ ਦੱਸ ਦੇਵਾਂਗੀ। ਆਹ ਦੇਖ ਸਕਦੇ ਤੁਸੀਂ, ਜਿੱਦਾਂ ਕੁਸ਼ਨ ਹੁੰਦਾ ਦੇਖੋ, ਹੈ ਨਾ, ਉਸ ਤਰ੍ਹਾਂ ਦਾ ਇਹ ਬਣ ਕੇ ਤਿਆਰ ਹੋ ਗਿਆ। ਚਾਹੇ ਤਾਂ ਤੁਸੀਂ ਇਹਨੂੰ ਬਾਹਰ ਵੀ ਰੱਖ ਸਕਦੇ ਹੋ, ਹੈ ਨਾ, ਚਾਹੇ ਤਾਂ ਤੁਸੀਂ ਇਹਨੂੰ ਮਤਲਬ ਇਸ ਤਰ੍ਹਾਂ ਬੈੱਡ 'ਤੇ ਹੋ ਗਿਆ ਜਾਂ ਕੁਸ਼ਨ ਇਹਦੇ ਸੋਫੇ 'ਤੇ ਹੋ ਗਿਆ। ਦੇਖ ਸਕਦੇ ਤੁਸੀਂ, ਤੁਹਾਨੂੰ ਮੈਂ ਇੱਥੇ ਨਾ ਸੋਫੇ ਦੇ ਉੱਤੇ ਰੱਖ ਕੇ ਵੀ ਦੱਸਦੀ ਹਾਂ। ਦੇਖੋ ਕਿੰਨਾ ਵਧੀਆ ਲੱਗਦਾ ਨਾ, ਇਹ ਮਤਲਬ ਖੁੱਲ੍ਹਣ ਦਾ ਵੀ ਨਹੀਂ ਡਰ, ਭਲਾ ਬੱਚੇ ਜਿੱਦਾਂ ਮਰਜ਼ੀ ਇੱਕ ਦੂਜੇ ਦੇ ਮਾਰਨ, ਇਹ ਵਾਲਾ ਕੁਸ਼ਨ ਬਿਲਕੁਲ ਨਹੀਂ ਖੁੱਲ੍ਹਣਾ ਹੈਗਾ। ਤੇ ਚਲੋ ਜੀ, ਇਹ ਤਾਂ ਹੋ ਗਿਆ ਪਹਿਲਾ ਤਰੀਕਾ, ਹੈ ਨਾ। ਤੇ ਹੁਣ ਆਪਾਂ ਦੂਜਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਆਹ ਦੇਖ ਸਕਦੇ ਸਾਡੇ ਪਾਸ ਸਿਰਹਾਣਾ, ਜਿਹੜੇ ਆਪਾਂ ਚਾਦਰ ਦੀ ਤਹਿ ਲਾਈ ਆਪਾਂ ਇਸ ਤਰ੍ਹਾਂ ਸਿਰਹਾਣੇ ਦੇ ਵਿੱਚ ਪਾ ਦੇਣੀ ਹੈ। ਇੱਕ ਤਾਂ ਸਾਡੇ ਸਿਰਹਾਣੇ ਨਹੀਂ ਗਾਇਬ ਹੁੰਦੇ, ਹੈ ਨਾ, ਮਤਲਬ ਗੁਆਚਦੇ ਨਹੀਂ ਹੈਗੇ। ਤੇ ਦੂਜੀ ਇਹ ਕਿ ਚਾਦਰ ਵੀ ਸਾਨੂੰ ਤੇ ਸਿਰਹਾਣੇ ਸਾਨੂੰ ਇੱਕੋ ਹੀ ਥਾਂ 'ਤੇ ਜਿੱਥੇ ਆਪਾਂ ਰੱਖਣੇ ਉੱਥੇ ਇਕੱਠੇ ਹੀ ਮਿਲ ਜਾਂਦੇ ਹੈ ਨਾ। I hope ਇਹ ਵਾਲੀ ਟਿੱਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਟਿੱਪ ਨੰਬਰ 2 ਵੱਲ ਚੱਲਦੇ ਆ। ਦੇਖ ਸਕਦੇ ਆ ਤੁਸੀਂ, ਇੱਧਰ ਮੇਰੇ ਪਾ ਚਾਦਰ ਪਈ ਹੈ, ਭਾਰੀ ਚਾਦਰ ਹੈ ਇਹ ਵਾਲੀ। ਆਪਾਂ ਇਸ ਤਰ੍ਹਾਂ ਇਹਨੂੰ ਪਹਿਲਾਂ ਹਾਫ ਥੱਲੇ ਫੋਲਡ ਕਰ ਲੈਣੀ, ਫਿਰ ਇਸ ਤਰ੍ਹਾਂ ਉੱਤੇ ਨੂੰ ਫੋਲਡ ਕਰ ਦੇਣੀ ਚਾਦਰ ਨੂੰ। ਫੋਲਡ ਕਰਨ ਤੋਂ ਬਾਅਦ ਆਪਾਂ ਜਿਹੜੇ ਸਾਈਡਾਂ 'ਤੇ ਨਾ ਉਹ ਵੀ ਚੰਗੀ ਤਰ੍ਹਾਂ ਐਨ ਫੋਲਡ ਕਰ ਲੈਣੀ ਹੈ, ਕਿਉਂਕਿ ਸਾਈਡ ਦੀ ਜਿਹੜੀ ਚਾਦਰ ਆ ਦੇਖ ਸਕਦੇ ਝਾਲਰ ਵਾਲੀ, ਇਹ ਗੁਲਾਈ ਦੇ ਵਿੱਚ ਹੈ। ਤੇ ਫੋਲਡ ਕਰਨ ਤੋਂ ਬਾਅਦ ਆਪਾਂ ਫੇਰ ਇਹਨੂੰ ਚਾਦਰ ਨੂੰ ਇਸ ਤਰ੍ਹਾਂ ਫੋਲਡ ਕਰਨਾ ਹੈ ਤੇ ਹੌਲੀ ਹੌਲੀ ਆਪਾਂ ਦੂਜੇ ਬੰਨੇ ਵਾਲੀ ਵੀ ਇਸ ਤਰ੍ਹਾਂ ਚਾਦਰ ਫੋਲਡ ਕਰਕੇ ਤੇ ਇਹਦੇ ਵਿੱਚ ਇਸ ਤਰ੍ਹਾਂ ਐਡਜਸਟ ਕਰ ਦੇਣੀ ਹੈ। ਤੇ ਦੇਖੋ ਕਿੰਨੀ ਭਾਰੀ ਚਾਦਰ ਹੈ ਤੇ ਕਿੰਨੇ, ਹੈ ਨਾ, ਆਰਾਮ ਨਾਲ ਫੋਲਡ ਹੋ ਗਈ ਤੇ ਕਿੰਨੀ ਛੋਟੀ ਤਹਿ ਬਣ ਕੇ ਤਿਆਰ ਹੋ ਗਈ ਹੈ ਤੇ ਝਾਲਰ ਇਹਦੀ ਸਾਈਡ 'ਤੇ ਹੋਈ ਹੈ ਤੇ ਦੇਖਣ ਨੂੰ ਵੀ ਵਧੀਆ ਲੱਗਦੀ ਹੈ।
ਲੋ ਜੀ, ਹੁਣ ਆਪਾਂ ਇੱਥੇ ਕੰਬਲ ਲਿਆ ਹੈ, ਸਿੰਗਲ ਕੰਬਲ। ਆਪਾਂ ਇਹਨੂੰ ਡਬਲ ਤਹਿ ਇਸ ਤਰ੍ਹਾਂ ਲਗਾ ਲੈਣੀ ਹੈ। ਪਹਿਲਾਂ ਤਾਂ ਆਪਾਂ ਦੇਖੋ ਇੱਕ ਬੰਨੇ ਫੋਲਡ ਕਰ ਲਿਆ, ਫਿਰ ਆਪਾਂ ਫੇਰ ਇਸ ਤਰ੍ਹਾਂ ਫੋਲਡ ਕਰ ਲੈਣਾ। ਇਹਨੂੰ ਇਕੱਠੇ ਚਾਰ ਤਹਿ ਇਸ ਤਰ੍ਹਾਂ ਇਹਦੀ ਆਪਾਂ ਕਰ ਲੈਣੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਚੰਗੀ ਤਰ੍ਹਾਂ ਬਲ ਵਗੈਰਾ ਕੁਛ ਨਾ ਪਵੇ ਤੇ ਬਾਅਦ ਵਿੱਚ ਇਸ ਤਰ੍ਹਾਂ ਆਪਾਂ ਫੋਲਡ ਕਰ ਦੇਣਾ। ਫੋਲਡ ਕਰਨ ਤੋਂ ਬਾਅਦ ਇੱਥੇ ਆਪਾਂ ਇੱਕ ਸਿਰਹਾਣੇ ਦਾ ਕਵਰ ਲਿਆ, ਤੁਸੀਂ ਦੇਖ ਸਕਦੇ ਹੋ। ਸਿਰਹਾਣੇ ਦਾ ਕਵਰ ਲੈ ਕੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਕੰਬਲ ਹੈ ਉਹਦੇ ਉੱਤੇ ਸਿਰਹਾਣੇ ਦਾ ਕਵਰ ਨੂੰ ਚੜ੍ਹਾ ਦੇਣਾ ਹੈ। ਤੇ ਤੁਸੀਂ ਦੇਖੋਗੇ ਕਿ ਬਿਲਕੁਲ ਤੁਹਾਡਾ ਫ੍ਰੀ ਕੋਸਟ ਸਿਰਹਾਣਾ ਬਣ ਕੇ ਤਿਆਰ ਹੋ ਜਾਣਾ ਹੈ। ਤੇ ਨਾਲੇ ਕੰਬਲ ਵੀ ਤੁਹਾਡਾ ਸਿਰਹਾਣੇ ਦੇ ਵਿੱਚ ਬੜੀ ਚੰਗੀ ਤਰ੍ਹਾਂ ਐਡਜਸਟ ਹੋ ਜਾਣਾ, ਪਤਾ ਨਹੀਂ ਲੱਗਣਾ ਵੀ ਇਹ ਕੰਬਲ ਹੈ ਕਿ ਸਿਰਹਾਣਾ ਹੈ। ਤੇ ਥੈਂ ਵੀ ਬਹੁਤ ਘੱਟ ਕੰਬਲ ਨੇ ਘੇਰਨੀ ਹੈ ਨਾ। ਤੁਸੀਂ ਜਾਂ ਤਾਂ ਬੈੱਡ ਦੇ ਉੱਤੇ ਵੀ ਸਿਰਹਾਣਾ ਰੱਖ ਸਕਦੇ ਹੋ ਜਾਂ ਇਸ ਤਰ੍ਹਾਂ ਹੀ ਤੁਸੀਂ ਪੇਟੀ ਜਾਂ ਅਲਮਾਰੀ ਦੇ ਕਿਤੇ ਵੀ ਇਹਨੂੰ ਐਡਜਸਟ ਕਰ ਸਕਦੇ ਹੋ। ਬਹੁਤ ਵਧੀਆ ਤੇ ਸਿੰਪਲ ਤਰੀਕੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਦੋ ਚਾਦਰਾਂ ਇਕੱਠੀਆਂ ਲਈਆਂ, ਸਿੰਗਲ ਸਿੰਗਲ ਚਾਦਰਾਂ। ਮੈਂ ਇਹਨਾਂ ਨੂੰ ਕੀ ਕਰਨਾ, ਇਕੱਠਿਆਂ ਨੂੰ ਆਪਾਂ ਵਿਛਾ ਲੈਣਾ ਚਾਦਰ ਨੂੰ ਤੇ ਡਬਲ ਕਰਕੇ। ਚਾਦਰ ਵਿਛਾਉਣ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ। ਸਾਈਡਾਂ ਤੇ ਵੀ ਆਪਾਂ ਇਹਨਾਂ ਨੂੰ ਫੋਲਡ ਕਰ ਦੇਣਾ, ਥੋੜ੍ਹੀ ਜਿਹੀ ਦੂਰ ਦੂਰ ਹੀ ਫੋਲਡ ਕਰਨਾ ਆਪਾਂ, ਬਿਲਕੁਲ ਨੇੜੇ ਫੋਲਡ ਨਹੀਂ ਚਾਦਰਾਂ ਨੂੰ ਕਰਨਾ ਹੈਗਾ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਨਾ ਤੇ ਬਸ ਇਹਨੂੰ ਫੇਰ ਇਸ ਤਰ੍ਹਾਂ ਫੋਲਡ ਕਰ ਦੇਣਾ। ਤੇ ਦੂਜੇ ਬੰਨੇ ਨਾ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਚਾਦਰ ਨੂੰ ਲਿਆਉਣਾ ਹੈ। ਤੇ ਜਿਹੜੀ ਵੱਡੀ ਜਿਹੀ ਚਾਦਰ ਫੋਲਡ ਕੀਤੀ, ਉਹਨੂੰ ਵੀ ਇਸ ਤਰ੍ਹਾਂ ਫੋਲਡ ਕਰਕੇ ਤੇ ਇਹਨੂੰ ਆਪਾਂ ਡਬਲ ਕਰ ਦੇਣਾ ਹੈ। ਡਬਲ ਨਹੀਂ, ਸੋਰੀ, ਤਿੰਨ ਹਿੱਸੇ ਆਪਾਂ ਇਹਦੇ ਇੱਦਾਂ ਕਰ ਲੈਣੇ ਆ। ਕਰਨ ਤੋਂ ਬਾਅਦ ਤੇ ਉਹ ਦੂਈ ਚਾਦਰ ਆਪਾਂ ਇਹਦੇ ਵਿੱਚ ਕੱਢ ਦੇਣੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਵਧੀਆ ਤੁਹਾਡਾ ਤਰਕੋਣੀ ਟਾਈਪ ਦਾ ਨਾ ਕੁਸ਼ਨ ਵਗੈਰਾ ਇੱਦਾਂ ਦਾ ਬਣ ਕੇ ਤਿਆਰ ਹੋ ਉਹਨਾਂ ਦੇ ਚਾਦਰ ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਇਹ ਕੁਸ਼ਨ ਹੈ ਕਿ ਡਬਲ ਚਾਦਰਾਂ ਹੈ। ਇਸ ਤਰ੍ਹਾਂ ਆਪਾਂ ਡਿਜ਼ਾਇਨ ਬਣ ਕੇ ਤਿਆਰ ਹੋ ਜਾਣਾ, ਤੁਸੀਂ ਦੇਖ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਚਾਦਰ ਨੂੰ ਸੈੱਟ ਕਰ ਦੇਣਾ। ਤੇ ਸੋਰੀ, ਮਾਫ ਕਰਨਾ, ਥੋੜ੍ਹਾ ਜਿਹਾ ਕੈਮਰੇ 'ਚ ਸਾਫ਼ ਦਿਖਾਈ ਨਹੀਂ ਦਿੱਤਾ ਮਤਲਬ, ਤੇ ਕੈਮਰਾ ਤਾਂ ਵੈਸੇ ਮੈਂ ਸਹੀ ਲਗਾਇਆ ਹੋਇਆ ਸੀ, ਪਰ ਪਤਾ ਨਹੀਂ ਇੰਨਾ ਸਾਫ਼ ਨਹੀਂ ਦਿਖਾਈ ਦਿੰਦਾ ਸੀ। ਬਟ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਕਿੰਨਾ ਵਧੀਆ ਤੇ ਆਪਣਾ ਕੁਸ਼ਨ ਵੀ ਤੇ ਚਾਦਰ ਵੀ ਕਿੰਨੀ ਸੋਹਣੀ ਬਣ ਕੇ ਹੈ ਨਾ ਤਿਆਰ ਹੈ। ਤੇ ਇੱਧਰ ਤੁਸੀਂ ਦੇਖ ਸਕਦੇ ਤਲਾਈਆਂ ਰੱਖਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਨਾ, ਤੇ ਤਲਾਈਆਂ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਫੋਲਡ ਕਰਨਾ ਜਿਸ ਤਰ੍ਹਾਂ ਮੈਂ ਫੋਲਡ ਕਰਦੀ ਪਈ ਹਾਂ ਵੀਡੀਓ ਦੇ ਵਿੱਚ ਤਲਾਈ ਨੂੰ। ਤੇ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰਕੇ ਮਤਲਬ ਇਸ ਤਰ੍ਹਾਂ ਇਕੱਠੀ ਕਰ ਲੈਣੀ ਹੈ ਤਲਾਈ। ਤੇ ਆਪਣੇ ਪਾ ਇੱਥੇ ਸਿਰਹਾਣਾ ਹੈਗਾ, ਗੋਲ ਸਿਰਹਾਣਾ ਜਿਹੜਾ ਹੁੰਦਾ ਹੈ, ਇਹਦੇ ਵਿੱਚ ਆਪਾਂ ਤਲਾਈ ਪਾ ਦੇਣੀ ਹੈ। ਤੇ ਤੁਸੀਂ ਯਕੀਨ ਮੰਨੋ, ਥੋੜ੍ਹੀ ਤਲਾਈ ਪਤਾ ਨਹੀਂ ਲੱਗਣਾ ਵੀ ਇਹਦੇ ਵਿੱਚ ਤਲਾਈ ਵਗੈਰਾ ਪਾਈ ਹੋਈ ਹੈ ਕਿ ਨਹੀਂ। ਇੱਕ ਕਿਸਮ ਦਾ ਨਾ ਇਹ ਵੀ ਤੁਹਾਡਾ ਸਿਰਹਾਣਾ ਤਿਆਰ ਹੋ ਜਾਣਾ ਹੈ। ਤੇ ਮਤਲਬ ਤੁਸੀਂ ਇਸ ਤਰ੍ਹਾਂ ਕੱਪੜਿਆਂ ਨੂੰ ਘੱਟ ਸਪੇਸ ਦੇ ਵਿੱਚ ਨਾ, ਤਲਾਈਆਂ ਹੋ ਗਈਆਂ, ਰਜਾਈਆਂ ਹੋ ਗਈਆਂ, ਕਿਤੇ ਵੀ ਤੁਸੀਂ ਇਸ ਤਰ੍ਹਾਂ ਕੰਬਲਾਂ ਨੂੰ ਰੱਖ ਸਕਦੇ ਹੋ। ਜ਼ਿਆਦਾ ਥਾਂ ਮਤਲਬ ਬਿਲਕੁਲ ਨਹੀਂ ਘੇਰਨੀ ਹੈਗੀ ਨਹੀਂ ਕੰਬਲਾਂ ਨਾਲ ਤਲਾਈਆਂ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ। I hope ਤੁਹਾਨੂੰ ਇਹ ਵੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਸਭ ਤੋਂ ਬੜਾ ਟਾਸਕ ਕਿਆ ਹੁੰਦਾ, ਰਜਾਈ ਨੂੰ ਫੋਲਡ ਕਰਨਾ ਹੈ ਨਾ। ਤੁਸੀਂ ਦੇਖ ਸਕਦੇ ਹੋ ਰਜਾਈ ਨੂੰ ਆਪਾਂ ਇਸ ਤਰ੍ਹਾਂ ਇਹਦੀ ਰਜਾਈ ਦੀ ਤਹਿ ਲਗਾ ਲੈਣੀ ਦੋਨੀ ਸਾਈਡ ਤੇ ਰਜਾਈਆਂ, ਆਹ ਦੇਖ ਸਕਦੇ ਹੋ। ਤੇ ਤਹਿ ਲਗਾ ਕੇ ਆਪਾਂ ਛੋਟੀ ਤਹਿ ਕਰ ਲੈਣੀ ਇਹਦੀ। ਤੇ ਇਸ ਤਰ੍ਹਾਂ ਫਿਰ ਰਜਾਈ ਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ। ਫਿਰ ਦੂਜੇ ਸਿਰੇ ਬੰਨੇ ਜਾ ਕੇ ਤੇ ਇਸ ਤਰ੍ਹਾਂ ਆਪਾਂ ਰਜਾਈ ਨੂੰ ਐਨ ਚੰਗੀ ਤਰ੍ਹਾਂ ਇੱਧਰ ਮੈਂ ਕੈਮਰਾ ਸੈੱਟ ਕਰਨ ਆ ਗਈ ਸੀਗੀ। ਮੈਂ ਕਿਹਾ ਦੇਖਾਂ ਮਤਲਬ ਵੀਡੀਓ ਪੂਰੀ ਵਿੱਚ ਬਣਦੀ ਪਈ ਹੈ ਕੈਮਰੇ 'ਚ ਕਿ ਨਹੀਂ। ਅਤੇ ਬਾਅਦ ਵਿੱਚ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰਨਾ ਸਟਾਰਟ ਕਰ ਦੇਣਾ ਰਜਾਈ ਨੂੰ। ਫੋਲਡ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇਹਦੇ ਵਿੱਚ ਆਪਾਂ ਰਜਾਈ ਨੂੰ ਪਾ ਦੇਣਾ ਹੈ। ਅਤੇ ਦੇਖੋ ਆਪਣੀ ਰਜਾਈ ਦੀ ਤੈਅ ਕਿੰਨੀ ਸੋਹਣੀ ਅਤੇ ਸਿੰਪਲ ਤੈਅ ਲੱਗ ਕੇ ਤਿਆਰ ਹੈ। ਭਲਾ ਰਜਾਈ ਜਿੱਦਾਂ ਮਰਜ਼ੀ ਡਿੱਗੇ, ਬਿਲਕੁਲ ਨਹੀਂ ਇਹਦੀ ਜਿਹੜੀ ਤੈਅ ਲਗਾਈ ਉਹ ਖੁੱਲ੍ਹਣੀ ਹੈਗੀ ਹੈ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਗੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ।